ਭਰਾਵੋ, ਦੇਖੋ ਇਹਨਾਂ ਦੇ ਮਕਾਨਾਂ ਦਾ ਹਾਲ, ਠੀਕ ਹੈ ਗੱਲ ਕਿ ਨਹੀਂ? ਆਹ ਮਕਾਨ ਹੈ, ਦੇਖ ਇਹਨਾਂ ਦੇ ਜਮਾਂ ਮਕਾਨ ਪਾਟ ਕੇ ਟੇਢੇ ਹੋ ਗਏ, ਠੀਕ ਹੈ ਨਾ? ਤੁਸੀਂ ਇਹ ਦੇਖੋ ਵੀ ਮਕਾਨਾਂ ਦੇ ਹਾਲ ਇੰਨੇ ਇੰਨੇ ਆਏ ਟੇਢੇ ਹੋ ਗਏ, ਇੱਕ ਪਾਸੇ ਨੂੰ ਮਕਾਨ ਬਹਿ ਗਏ ਇੱਕ ਪਾਸੇ ਨੂੰ, ਠੀਕ ਹੈ ਗੱਲ ਕਿ ਨਹੀਂ? ਭਰਾਵੋ, ਇਹਨਾਂ ਦੇ ਬੱਚਿਆਂ ਨੂੰ ਇੱਥੇ ਰਹਿਣਾ ਮੁਸ਼ਕਲ ਹੋਇਆ ਪਿਆ, ਛੱਤਾਂ ਡਿੱਗਣ ਦਾ ਖਤਰਾ ਹੈ। ਇਹਨਾਂ ਲੋਕਾਂ ਦੀ ਮਦਦ ਜ਼ਰੂਰ ਕਰਿਓ, ਕੋਈ 100, 50, 200, 400 ਇਹਨਾਂ ਵਾਸਤੇ ਉਹੀ ਲੱਖਾਂ ਰੁਪਈਏ ਵਰਗਾ ਮੇਰੇ ਵੀਰੋ, ਕਿਉਂਕਿ ਯਾਰ ਆਪਾਂ ਪੰਜਾਬੀ ਆ, ਜਦੋਂ ਪੰਜਾਬੀਆਂ ਤੇ ਭੀੜ ਪਈ ਆ, ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਜਾਣਾ ਚਾਹੀਦਾ, ਕਿਉਂਕਿ ਅੱਜ ਲੋੜ ਹੈ ਭਰਾਵੋ ਤੁਹਾਡੀ। ਇਹਨਾਂ ਦੇ ਮਾਸੂਮ ਚਿਹਰਿਆਂ ਵੱਲ ਹੀ ਦੇਖੋ ਯਾਰ, ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ। ਕਿਸੇ ਨੇ ਧੀ ਵਿਆਹੁਣੀ ਸੀ, ਕਿਸੇ ਨੇ ਪੁੱਤ ਵਿਆਹੁਣਾ ਸੀ ਤੇ ਕਿਸੇ ਨੇ ਆਪਦੇ ਬੱਚਿਆਂ ਦੀਆਂ ਫੀਸਾਂ ਭਰਨੀਆਂ ਸੀ। ਇਹਨਾਂ ਦੀ ਇੰਨੀ ਕੁ ਜ਼ਿਆਦਾ ਮਜਬੂਰੀ ਹੋ ਗਈ, ਜਿੰਨੀ ਵੀ ਕਹਿ ਦਿਓ ਤੁਸੀਂ। ਮੈਂ ਤੁਹਾਨੂੰ ਕਮਾਦ ਦਿਖਾਵਾਂ ਨਾ, ਇੱਖ ਜਿਹਨੂੰ ਕਹਿ ਦਿੰਦੇ ਆਪਾਂ, ਬਿਲਕੁਲ ਡੁੱਬਿਆ ਖੜਾ, ਜਿਹਦਾ 10-10 ਫੁੱਟ ਮੰਨ ਕੇ ਚੱਲੋ ਉਹ ਸੀਗਾ, 15-15 ਫੁੱਟ ਕੱਦ ਸੀਗਾ। ਆਹ ਘਰ ਬਹੁਤ ਉੱਚਾ ਸੀ, ਜਿਹਦੇ ਵਿੱਚ ਪਾਣੀ ਪੈ ਕੇ ਨਿਉਆਂ ਦੇ ਵਿੱਚ ਤੇ ਮਕਾਨ ਪਾਟ ਗਏ। ਜਿੱਥੋਂ ਤੱਕ ਨਿਗਾਹ ਮਾਰੋਗੇ ਤੁਸੀਂ, ਕੋਈ ਫਸਲ ਨਹੀਂ ਦੀਂਹਦੀ, ਕੁਛ ਨਹੀਂ ਦੀਂਹਦਾ, ਸਿਰਫ ਜਿਹੜੇ ਉੱਚੇ ਘਰ ਆ ਉਹੀ ਦੀਂਹਦੇ ਆ। ਜਿਹੜੇ ਨੀਵੇਂ ਘਰ ਸੀ ਉਹ ਡੁੱਬ ਗਏ ਜਾਂ ਮੰਨ ਕੇ ਚੱਲੀ ਢਹਿ ਗਏ, ਜਾਂ ਕਈਆਂ ਦੇ ਪਸ਼ੂ ਤੁਰ ਗਏ, ਕਈਆਂ ਦੇ ਮੰਨ ਕੇ ਚੱਲੀ ਬਿਮਾਰ ਹੈ। ਅਸਲ ਦੇ ਵਿੱਚ ਇਹਨਾਂ ਨੂੰ ਜਿਹੜੀ ਮਦਦ ਦੀ ਲੋੜ ਹੈ, ਉਹ ਜੇ ਕੋਈ ਪਿੰਡਾਂ ਦੇ ਵਿੱਚੋਂ ਲੈ ਕੇ ਆਉਣਾ ਚਾਹੁੰਦਾ ਮੇਰਾ ਭਰਾ, ਤਾਂ ਉਹ ਭਰਾਵੋ ਤੁਸੀਂ ਉਹ ਜ਼ਰੂਰ ਕਰਿਓ, ਸੁੱਕਾ ਚਾਰਾ। ਅਸਲ ਦੇ ਵਿੱਚ ਜਾਂ ਤਾਂ ਚਾਰ ਲੈ ਕੇ ਆਇਓ ਜਾਂ ਲੈ ਕੇ ਆਇਓ ਇਹਨਾਂ ਵਾਸਤੇ ਫੀਡ, ਕਿਉਂਕਿ ਜਿਹੜਾ ਆਪਾਂ ਕੁਤਰਿਆ ਹੋਇਆ ਹਰਾ ਲਿਆਉਂਦੇ ਆ, ਉਹ ਇੱਕ ਦੋ ਦਿਨਾਂ ਦਾ ਹੁੰਦਾ ਹੈ, ਠੀਕ ਹੈ ਨਾ? ਇਹਨਾਂ ਦੇ ਜੇ ਘਰ ਦਿਖਾਵਾਂ ਬਾਈ, ਬਹੁਤ ਹੀ ਮੁਸ਼ਕਲ ਹੈ।
ਆਹ ਨਿਗਾਹ ਮਰਵਾ ਦੇ ਬਾਈ ਮਾੜੀ ਜਿਹੀ।
ਆਹ ਹਾਲਾਤ ਹੈ ਭਰਾਵੋ ਇਹਨਾਂ ਦੇ, ਆਹ ਬੱਚਿਆਂ ਦੀਆਂ ਫੀਸਾਂ ਦਾ ਇਹਨਾਂ ਦਾ ਬਹੁਤ ਮੁਸ਼ਕਲ ਹੈ, ਮੈਂ ਦਿਖਾ ਨਹੀਂ ਸਕਦਾ। ਇਹਨਾਂ ਦੇ ਹਾਲਾਤ ਇੰਨੇ ਕੁ ਮਾੜੇ ਹੋ ਗਏ ਮੇਰੇ ਵੀਰੋ ਵੀ ਦੱਸ ਨਹੀਂ ਸਕਦੇ। ਪੰਜਾਬੀਓ, ਤੁਸੀਂ ਬਹੁਤ ਬਹੁਤ ਜ਼ਿਆਦਾ ਦਾਨੀ ਹੋ, ਠੀਕ ਹੈ ਗੱਲ ਕਿ ਨਹੀਂ? ਇਹਨਾਂ ਦੇ ਹੋ ਦੇਖੋ ਸਾਹਮਣੇ, ਜੇ ਤੁਹਾਨੂੰ ਘਰ ਦਿਖਾਵਾਂ, ਪੂਰਾ ਡਿੱਗਿਆ ਪਿਆ, ਢਿਹਾ ਪਿਆ, ਠੀਕ ਹੈ ਗੱਲ ਕਿ ਨਹੀਂ? ਇਹ ਆਹ ਦੇਖੋ, ਠੀਕ ਹੈ ਗੱਲ ਕਿ ਨਹੀਂ?
ਦਰਖਤ ਦੇਖੋ ਬਾਈ ਕਿਵੇਂ ਮੁੱਧੇ ਵੱਜੇ ਪਏ ਆ ਸਾਰੇ।
ਆਹ ਘਰ ਢਿਹਾ ਪਿਆ, ਠੀਕ ਹੈ। ਤੇ ਆਹ ਦਰਖਤ ਦਿਖਾਵਾਂ, ਸਾਰੇ ਦਰਖਤ ਉਹ ਢਹੇ ਹੋਏ ਆ ਜੇ ਹੈਂ।
ਟਰਾਲੀ ਵੀ ਡੁੱਬੀ ਪਈ ਆ ਬਾਈ
ਉਹ ਤੂੜੀ ਵਾਲੀ ਟਰਾਲੀ ਦਿਖਾਵਾਂ, ਉਹ ਤੂੜੀ ਵਾਲੀ ਟਰਾਲੀ ਡੁੱਬੀ ਹੋਈ ਆ, ਠੀਕ ਹੈ ਗੱਲ ਕਿ ਨਹੀਂ? ਸਾਰੇ ਪੰਜਾਬੀਓ, ਵੀਡੀਓ ਸ਼ੇਅਰ ਕਰਕੇ ਗਰੁੱਪਾਂ 'ਚ ਦਾਨੀ ਸੱਜਣ ਵੀਰ ਤਿੱਕਰ ਕਿਸੇ ਤਿੱਕਰ ਪਹੁੰਚਾ ਦਿਓ, ਜਿਹੜਾ ਇਹਨਾਂ ਦੀ ਬਾਂਹ ਫੜ ਸਕੇ। ਤੁਸੀਂ 10, 20, 50, 100, ਠੀਕ ਹੈ ਨਾ?
ਪਾਣੀ ਪੈ ਗਿਆ ਦਰਿਆ ਦਾ।
ਭਰਾਵੋ, ਆਹ ਮੋਟਰਾਂ ਖੜ ਗਈਆਂ ਦਰਿਆਵਾਂ ਦਾ ਪਾਣੀ ਪੈ ਕੇ, ਕਿਉਂਕਿ ਬਰੇਤੀ ਪੈ ਗਈ, ਰੇਤਾ ਪੈ ਗਿਆ ਇਹਦੇ ਵਿੱਚ। ਅੱਜ ਪਾਣੀ ਘਟਿਆ ਥੋੜਾ ਜਿਹਾ।